ਅਸੀਂ ਪਿੰਡ ਵਾਲੇ ਪੈਸੇ ਤਾਂ ਪੱਗਾਂ ਬੰਨ੍ਹਦੇ ਆਂ ਪਰ ਜਦੋਂ ਇਸ ਪੇਸ਼ੇ 'ਚ ਆਇਆ ਮੈਨੂੰ ਐ ਲੱਗਦਾ ਹੁੰਦਾ ਸੀ ਵੀ ਵੀ ਮੈਂ ਪੱਗ ਬੰਨ੍ਹ ਕੇ ਸਟੇਜਾਂ ਤੇ ਨਾ ਜਾਵਾਂ ਇਸ ਕਰਕੇ ਪਹਿਲਾਂ ਤਾਂ ਕਾਲਜ ਬੰਨ੍ਹੇ ਸੀ ਹੁਣ ਵੀ ਮੈਂ ਵੱਲ ਨਾ। ਔਰ ਵਾਕੀ ਫਿਲਮ ਸਾਡੀ ਇਸ ਤੇ ਪਗੜੀ ਤਈ ਹੈ ਸਾਰੀ। ਹੋਰ ਸਰ ਸ਼ੰਤੀ ਸਰਦਾਰ ਨੂੰ ਲੈ ਕੇ ਕਿੰਨੇ ਕੁ ਸ਼ਾਹਿਦ ਹੁੰਦਾ ਕਿ ਸੱਚਾ ਸੁਰਮਾ ਨੇ ਬਹੁਤ ਹੁਣਾ ਰਕਾਰਡ ਤੋਂ ਇਹ ਬੜਾ ਵਧੀਆ ਲੋਕਾਂ ਨੇ ਉਤਸ਼ਾਹਿਤ ਕੀਤਾ। ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਿਆਂ ਚ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਿਆਂ ਚ ਉਹ ਤਾਂ ਪੱਕੀਆਂ ਨਹੀਂ ਉਹ ਉਹਨਾਂ ਵਿੱਚ ਹੀ ਨਹੀਂ ਕਰ ਸਕਦੇ ਆਪਾਂ ਦੇਖੋ ਜਿਦਾ ਜਦ ਪਿੰਡ ਸੀ ਖੇਤੀ ਕਰਦੇ ਸੀ ਉਦੋਂ ਵੀ ਸ਼ੌਕ ਨਾ ਕਰਦੇ ਸੀ ਜੀ ਜੀ ਕਿ ਜਦੋਂ ਇਹ ਸਪੇਸ਼ੇ ਚ ਗਾਉਣ ਲੱਗਿਆ ਉਹ ਵੀ ਸ਼ੌਕ ਤੇ ਮੜਕ ਨਾਲ ਹੀ ਆ ਇਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ पाए ਕੁਝ ਸਾਡੀਆਂ ਮਜਬੂਰੀਆਂ ਸੀ ਕੁਝ ਸੱਜਣ ਚੰਗੇ ਟੱਕਰ ਗਏ ਤੇ ਹੁਣ ਦੁਬਾਰਾ ਅਸੀਂ ਲੈਂ ਤੇ ਆਏ ਆ ਪੜ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕਾਲੀਆਂ ਫਿਲਮਾਂ ਬਣਾਈਏ ਮਾਨ ਸਾਹਿਬ ਜੂਨੀ ਠੀਕ ਹੈ ਬੈਠ ਗਈ ਸੀ ਕਿ ਤੇਰੀ ਭਾਜੀ ਨਾਲ ਜੀ ਤੇਰਾ ਤੇਰੀ ਜੀ ਕਲਾਮ ਆਪਾਂ ਜੀ ਇਹ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਸਿੱਧਰ ਨਹੀਂ ਨਹੀਂ ਮੇਰੀ ਸਭ ਨਾਲੇ ਬੈਠ ਜੰਦੀ ਹੈ ਅਸੀਂ ਮਲਾਪੜੇ ਆ ਅੱਛਾ ਕਿਵੇਂ ਚੱਲ ਰਹੀ ਜੀ ਇਹ ਸ਼ੂਟ ਨਜ਼ਾਰਾ ਬੰਨਿਆ ਪੈਂ ਬਾਬਾ ਫਤੇ ਮੋਰਚਾ ਕਿ ਸਰਦਾਰ ਸਭ ਸੁਖਾਸ ਕੀ ਲੱਗਿਆ ਕਿ ਜੇ ਲਵਾਈ ਵੀ ਹੈਗੀ ਤੇ ਬਹੁਤ ਜ਼ਰੂਰੀ ਵੀ ਹੈ ਕਿ ਹਰ ਫਿਲਮ ਦਾ ਆਪਣਾ ਰੰਗ ਹੁੰਦਾ ਹੈ ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ ਕਿਦਾਂ ਦੋ ਭਰਾ ਅਲੱਗ ਵੀ ਹੋ ਜੰਨੇ ਆ ਅਗਲੀਆਂ ਜਨਰੇਸ਼ਨਾਂ ਕਿਦਾਂ ਕਈ ਵਾਰੀ ਅਗਲੀਆਂ ਵੀ ਉਦਾਂ ਦੀਆਂ ਹੋਣੀਆਂ ਕਈ ਵਾਰੀ ਅਗਲੀਆਂ ਜੋੜ ਲੰਨੀਆਂ ਪਿਛਲੇ ਨੂੰ ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ ਮਾਨਸਰ ਜਿਹੜੀ ਖਾਸ ਜਗ੍ਹਾ ਤੇ ਅਸੀਂ ਇਸ ਟਾਈਮ ਹੈਗੇ ਆ ਜੀ ਦੀ ਉਸ ਖਾਸ ਜਗ੍ਹਾ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਸਰ ਇਹ ਤਾਂ ਮਤਲਬ ਇੱਥੋਂ ਸ਼ੁਰੂ ਹੁੰਦਾ ਉਹ ਤੋਂ ਪਿੱਛੇ ਕੀ ਸੀ ਸਾਨੂੰ ਨਹੀਂ ਪਤਾ ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇਹ ਝੰਡਾ ਚੱਕਿਆ ਕਿ ਅਸੀਂ ਮਜਾਰੇ ਨਹੀਂ ਮਾਲਕ ਹੈ ਇਹ ਇਹ ਪਹਿਲਾ ਸੋਚ ਹੈ ਪੂਰੀ ਦੁਨੀਆ 'ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਹੈ ਨਾ ਇਹ ਅਸਲ ਚ ਉੱਥੋਂ ਹੀ ਸ਼ੁਰੂ ਹੋਈ ਵੀ ਹੈ ਤੇ ਇੱਥੇ ਸਾਡਾ ਤਾਂ ਖਾਨਦਾਨੀ ਜਿਹੜੇ ਹੈ ਸਾਡਾ ਪਿਛਲਾ ਪਿੰਡ ਸਲੌਦੀ ਹੈ ਤੇ ਉਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਇਆ ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੀ ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ ਉਹਨਾਂ ਨੇ ਕਾਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜਲੇ ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ ਤੇ ਸ਼ਾਇਦ ਅੱਜ ਦੇ ਇਸ ਸੈੱਟ ਦੇ ਖਾਸ ਕਰ ਮੈਨੂੰ ਇਹ ਲੱਗਦਾ ਕਿ ਸਵੇਰ ਦੇ ਆਏ ਹੋਏ ਸਾਰਿਆਂ ਨੇ ਕੋਈ ਟੀਮ ਵਾਲੇ ਪੱਗਾਂ ਬਣਾਈਆਂ ਤੁਸੀਂ ਲੇਟ ਆਏ ਨੇ ਪੱਗ ਤੁਹਾਡੇ ਹੀ ਬਣਾਉਣੀਆਂ ਨੇ ਤੁਸੀਂ ਥੋੜੇ ਯੂਰ ਬਿਟ ਲੇਟ ਅ ਸੀ ਥੋੜੇ ਜਿਹਾ ਇਧਰ ਫਿਰ ਆ ਕੇ ਅੰਦਰ ਆ ਕੇ ਬਸ ਸਾਬ ਇਸ ਚੀਜ਼ ਦਾ ਕੀ ਖਾਸ ਕੋਈ ਕਾਰਨ ਹੈਗਾ ਅੱਜ ਕਿਉਂਕਿ ਮੈਂ ਦੇਖ ਰਿਹਾ ਨਾ ਸ਼ੂਟ ਵੀ ਕਾਫੀ ਦੇਖੋ ਹਰ ਬੰਦਾ ਜਿਸ ਖਿੱਤੇ ਚ ਜੰਮਦਾ ਉਹ ਆਪਣੇ ਕਬੀਲੇ ਨਾਲ ਜੁੜਿਆ ਹੁੰਦਾ ਹੈ ਅਤੀਤ ਨਾਲ ਜੁੜਿਆ ਹੁੰਦਾ ਹੈ ਤੋਂ ਪੱਗ ਦੇ ਅਲੱਗ-ਅਲੱਗ ਗਰੁੱਪ ਹੈ ਇਹਲਾ ਮਡਾਸਾ ਮਾਰਿਆ ਜਾਂਦਾ ਸੀ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਉਹ ਦਮਾਲਾ ਸੀ ਬਟ ਕਿਉਂਕਿ ਸਾਰੇ ਔਰੰਗ ਵੀ ਉਦੋਂ ਹੀ ਚੜਦਾ ਜਦੋਂ ਮਾਲਕ ਦਾ ਹੁਕਮ ਹੁੰਦਾ ਉਹ ਫੌਜ ਉਦੋਂ ਹੀ ਸਜਦੀ ਹੈ ਤੇ ਆਮ ਪਿੰਡਾਂ ਜਿਹੜੇ ਸਧਾਰਨ ਲੋਕ ਸੀ ਉਹ ਫਿਰ ਪੱਗ ਬੰਨਦੇ ਸੀ ਤੇ ਇਸ ਕਰਕੇ ਵਿਰਾਸਤ ਨਾਲ ਜੋੜਣ ਵਾਲੀ ਚੀਜ਼ ਹੈ ਮਾਨ ਸਰ ਫੀਲ ਕਿਵੇਂ ਹੁੰਦਾ ਜਦੋਂ ਅਸੀਂ ਪੱਗ ਬੰਨਦੇ ਆ ਤਾਂ ਇੱਕ ਹੋਰ ਡਬਲ ਜ਼ਿੰਮੇਵਾਰੀ ਹੋ ਜਾਂਦੀ ਹੈ ਮੇਰੇ ਤੋਂ ਲਾਈਨਾਂ ਵੀ ਯਾਦ ਹੁੰਦੀ ਨੇ ਬਾਕੀ ਗੱਲਾਂ ਬਾਅਦ ਚ ਪਹਿਲਾਂ ਸਰਦਾਰ ਦੇਖੋ ਜਿਹੜੀ ਜਿਹੜੀ ਅਸੀਂ ਸਿੱਖਿਆ ਲਈ ਹੈ ਬਾਬਾ ਤਾਂ ਉਹ ਇਹ ਹੈ ਕਿ ਉਹਦੇ 'ਚ ਮੈਂ ਹੈ ਨਹੀਂ ਜੇ ਤੁਸੀਂ ਉਸ ਮਾਰਗ ਤੇ ਚੱਲਦੇ ਹੋ ਨਾ ਤਾਂ ਆਪਣਾ ਤੁਹਾਡਾ ਕੁਝ ਨਹੀਂ ਤੁਸੀਂ ਬਾਕੀਆਂ ਲਈ ਤੁਸੀਂ ਕਿਸੇ ਲਈ ਲੜਦੇ ਹੋ ਤੇ ਕਿਸੇ ਲਈ ਖੜਦੇ ਹੋ ਆਪਣੇ ਲਈ ਨਹੀਂ ਜੇ ਇਸ ਤਰ੍ਹਾਂ ਦੀ ਫੀਲਿੰਗ ਆ ਫਿਰ ਬਹੁਤ ਵੱਡੀ ਫੀਲਿੰਗ ਜੇ ਆਪ ਦੇ ਤੁਹਾਡਾ ਆਪ ਦਾ ਪ੍ਰਾਊਡ ਤੁਸੀਂ ਫਿਰਦੇ ਹੋ ਉਹ ਗਲਤ ਸਾਡੇ ਲਈ ਤਾਂ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਟਾਈਮ ਸ਼ਾਂਤ ਰਹਿਓ ਬਿਲਕੁਲ ਬਹੁਤ ਘੱਟ ਫਿਲਮਾਂ ਕੀਤੀਆਂ ਹੁਣ ਖੁਸ਼ੀ ਦੀ ਗੱਲ ਹੈ ਕਿ ਫਿਲਮਾਂ ਵੀ ਕਰ ਰਿਹਾ ਹਾਂ ਔਰ ਗਾਣਾ ਵੀ ਰਿਲੀਜ਼ ਹੋਇਆ ਮੇਰੇ ਤੋ ਮੈਦਾਨ ਦੇ ਦੇਖੋ ਜਦੋਂ ਜ਼ਿੰਦਗੀ ਚੱਲਦੀ ਹੈ ਨਾ ਆ ਰਿਸ਼ਤੇ ਤਾਂ ਕੁਦਰਤ ਵੱਲੋਂ ਹੁੰਨੇ ਆ ਦੋਸਤ ਤੁਸੀਂ ਆਪ ਚੁਣਦੇ ਹੋ ਬਹੁਤ ਦੋਸਤ ਚੰਗੇ ਵੀ ਹੁੰਨੇ ਕੁਝ ਪਰਸੈਂਟ ਜਿਹੜੀ ਮਾੜੀ ਵੀ ਨਿਕਲ ਜਾਂਦੀ ਹੈ ਸ਼ਾਇਦ ਬਹੁਤ ਅਰਸਾ ਸੀ ਬਣਾ ਨਹੀਂ ਪਾਇਆ ਕੁਝ ਇਸ ਤਰ੍ਹਾਂ ਦੇ ਵੀ ਸੱਜਣ ਜੁੜ ਜਾਂਦੇ ਨੇ ਜਿਹੜੇ ਤੁਹਾਨੂੰ ਡੋਬੋ ਜਾਂਦੇ ਕਈ ਵਾਰੀ ਤੋਂ ਹੌਲੀ ਹੌਲੀ ਹੁਣ ਜਿੱਦਾਂ ਸਿਨੇਮਾ ਖੁੱਲਦਾ ਜਾਂਦਾ ਹੈ ਸਿਨੇਮੇ ਵੱਧਦੇ ਜਾਂਦੇ ਉਹਦੇ ਨਾਲ ਫਿਲਮਾਂ ਦਾ ਵਪਾਰ ਵੱਧਦਾ ਜਾਂਦਾ ਹੈ ਔਰ ਥੋੜਾ ਜਿਹਾ ਹੋਰ ਬੰਦਾ ਬਜਟ ਵੀ ਵੱਡਿਆ ਹੋ ਜਾਂਦਾ ਹੈ ਰਾਈਟਰ ਸੋਮਨ ਸਾਹਿਬ ਤੁਸੀਂ ਬਾਲੀਵੁੱਡ ਵਾਲਾ ਤੁਹਾਨੂੰ ਫੋਨ ਕਰਦੇ ਰਹਿੰਦੇ ਆ ਤੇ ਜਿਹੜਾ ਜਿਹੜਾ ਗਾਣਾ ਆਇਆ ਮਤਲਬ ਉਹ ਕਿਸਮਤ ਵਾਲੇ ਨੇ ਤੁਸੀਂ ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨਾ ਤੇ ਤੁਮਾ ਪੈ ਗਈਆਂ ਮੈਨੂੰ ਲੱਗਦਾ ਜੀ ਕੋਈ ਇੱਕ ਨਾ ਮੈਨੂੰ ਪੰਜਾਬ ਵਾਲਿਓ ਸਾਰਿਆਂ ਮੇਰੇ ਵੀਰੋ ਇਕੇ ਵੀ ਬਹੁਤ ਇੰਟਰਨੈਟ ਤੇ ਵਹਿ ਚੱਲਦੀ ਹੈ ਯਾ ਬਾਲੀਵੁੱਡ ਹੈ ਆ ਹਾਲੀਵੁੱਡ ਹੈ ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ ਜਿਸ ਪਿੰਡ ਚ ਤੁਸੀਂ ਜੰਮਦੇ ਹੋ ਨਾ ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਨੇ ਜੋ ਤੁਸੀਂ ਆਪਣੇ ਸਮਕਾਲੀ ਦੋਸਤਾਂ ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐ ਕਰੂੰਗਾ ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਨੇ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਔਰ ਅਸੀਂ ਮਲੋ ਦੇ ਪਿੱਛੇ ਬਹੁਤ ਕੁਝ ਸਹਿਆ ਵੀ ਤੋ ਕੁਛ ਨਹੀਂ ਬਾਲੀਵੁੱਡ ਬਾਲੀਵੁੱਡ ਕੀ ਹੈ ਤੁਸੀਂ ਬਾਲੀਵੁੱਡ ਜੀ ਸੱਦ ਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਕਢਣ ਖੜਨਦੇ ਅਸੀਂ ਜਮੇ ਸ਼ੌਕੀ ਨਹੀਂ ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ ਉਹ ਆਮ ਤੌਰ ਤੇ ਬਾਕੀ ਜਿਹੜੇ ਨੋਰਮ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ ਉਹ ਦੂਜੀ ਕਤਾਰ ਚ ਖੜਦੇ ਆ ਅਸੀਂ ਨਹੀਂ ਸ਼ੌਕੀ ਤੋ ਬਾਲੀਵੁੱਡ ਕੀ ਹੈ ਜਦ ਤੁਸੀਂ ਆ ਫਿਲਮ ਦਾ ਵਪਾਰ ਅੱਛਾ ਹੋ ਗਿਆ ਉੱਥੇ ਜਾ ਕੇ ਠੋਕ ਦਾਂਗੇ ਕੋਈ ਦੂਰ ਥੋੜੀਆ ਘੰਟੇ ਦੀ ਫਲਾਈਟ ਹੈ ਡੇਢ ਦੀ ਇਹ ਨਹੀਂ ਐਸਾ ਨਾਮ ਤੇ ਪੂਰੇ ਚੱਕੇ ਕੋ ਸਰ ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ ਹੈ ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦਬੁੱਧੀ ਲੋਕੋਂ ਕਰਦੇ ਆ ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥੋਟ ਹੈ ਬਿਲਕੁਲ ਇਥੇ ਤਾਂ ਇੱਕ ਇੱਕ ਲੜਿਆ ਉਹ ਤਾਂ ਫੇਰ 300 ਇਕੱਠੇ ਲੜ ਲੈ ਇੱਥੇ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ ਕਿਦੋਂ ਉਹ ਤਾਂ ਬਹੁਤ ਥੋੜੇ ਸੱਜਣ ਸੀ ਬਹੁਤ ਥੋੜੇ ਦਲੇਰ ਨਿਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ ਇਹਦਾ ਬਹੁਤ ਦਲੇਰੀ ਦਾ ਕੰਮ ਸੀ ਐਡੀ ਬੜੀ ਫੌਜ ਨੂੰ ਜੰਗਲ ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ ਤੋਂ ਸਾਡੇ ਕੋਲ ਤਾਂ ਬਹੁਤ ਖੁਸ਼ ਆ ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ ਆ ਪਰਬਾਬੇ ਦੀ ਕਿਰਪਾ ਹੋਣ ਅਸੀਂ ਉਹ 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 ਅਸੀਂ ਨੇ 12-14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ ਫਿਰ ਉਹ ਲੜਿਆ ਗਿਆ ਕੇ ਨੌਜਵਾਨਾਂ ਉਹ ਪ੍ਰੋਮੋ ਵੀ ਬਣਾਇਆ ਸੀ ਮੈਂ ਤੁਹਾਨੂੰ ਭੇਜੂੰਗਾ ਅੱਜ ਸਾਰਿਆਂ ਨੂੰ ਉਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ ओरिजिनल ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਆ ਪਾਇ ਫਿਰ ਅਸੀਂ ਉਦੋਂ ਹੁਣ ਅਸੀਂ ਉਹ ਬਣਾਉਣ ਦੀ ਸੋਚਦਾ ਸਿਕ ਵਾਰੀਅਰਜ਼ ਇੱਕ ਵਾਰ ਨਿਮਰਤਾ ਦੀ ਬਗਲ ਕਰਦੀ ਜਾਊਗੀ ਸਾਰੇ ਚਾਹੁੰਦੇ ਨੇ ਵੀ ਇਦਾਂ ਦੇ ਹੈ ਨਾ ਵੀ ਹੁਣ ਹਰ ਜਿਹੜੇ ਸਾਹ ਹੈ ਨਾ ਸਾਰੇ ਪੰਜਾਬ ਦੇ ਕੋਲੇ ਥੱਪ ਦੇ ਜਿਹੜਾ ਨਾ ਸਕਰੀਨ ਸ਼ੇਅਰ ਕਰਨਾ ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ ਤੁਹਾਡਾ ਕਿਹੜਾ ਜਿੰਦਾ ਤਜਰਬਾ ਹੈ ਇਸ ਸ਼ੌਕੀ ਸਰਦਾਰ ਫਿਲਮ ਨੂੰ ਲੈ ਕੇ ਵਾਹ ਮੈਂ ਤਾਂ ਸੱਚੀ ਦੱਸਾਂ ਮੈਂ ਲੱਕੀ ਫੀਲ ਕਰ ਰਹੀ ਹਾਂ ਆਈ ਥਿੰਕ ਉਹ ਇਸ ਤੋਂ ਬੜੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ ਅ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅ ਗੁਰੂ ਨਾਲ ਮੌਕਾ ਮਿਲਿਆ ਆਈ ਥਿੰਕ ਆਈ ਥਿੰਕ ਵਾਹਿਗੁਰੂ ਦੀ ਬਲੇਸਿੰਗਸ ਨੇ ਮੇਰੇ ਨਾਲ ਐਂਡ ਆਈ ਜਸਟ ਹੋਪ ਕਿ ਇਹ ਜਿਹੜਾ ਮੇਰਾ ਸਫਰ ਹੈ ਜੋ ਮੈਂ ਸ਼ੁਰੂ ਕੀਤਾ ਹੈ ਤੈ ਕਿੱਤਾ ਹੈ ਇਹ ਅੱਗੇ ਵੀ ਜਾ ਕੇ ਲੰਬਾ ਚੱਲੇ ਬਹੁਤ ਬਹੁਤ ਧੰਨਵਾਦ ਜੀ ਮਿਊਜ਼ਿਕ ਬਾਰੇ ਦੱਸੋ ਮਾਦਨ ਮਿਊਜ਼ਿਕ ਕਿਵੇਂ ਤਿਆਰ ਹੋ ਰਿਹਾ ਜੀ ਸ਼ੌਂਕੀ ਸਰਦਾਰ ਜੀ ਦੇਖੋ ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ ਅਗਲੀ ਵਾਰੀ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ ਪਹਿਲਾ ਪ੍ਰੀਮੀਅਰ ਸਾਰਾ ਲਾਡ ਲੀਆਂ ਫੌਜਾਂ ਦੀ ਹੋਊਗਾ ਉੱਥੇ ਸਾਰੇ ਅਮਰਤਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾਸ ਹੈ ਕਿ ਨਹੀਂ ਤੇ ਜਿਹੜੀ ਇਤੋਂ ਬਾਅਦ ਬਣਾਵਾਂਗੇ ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ ਅਸੀਂ ਜੋੜ ਤੋੜ ਕਰ ਰਹੇ ਹਾਂ ਨਾ ਬਾਬਾ ਕਰੇ ਹੋ ਜਾ ਸਭ ਅਸੀਂ ਤੁਹਾਡੇ ਕੁਝ ਨੁਕਤੇ ਪੰਦ ਦੱਸਾਂਗੇ ਸਟੇਟਮੈਂਟਸ ਤੁਸੀਂ ਕਹਿ ਰਹੇ ਸੀ ਹਮੇਸ਼ਾ ਕਿਹਾ ਤੁਸੀਂ ਕਿ ਲੋਕਾਂ ਨੂੰ ਬੋਲ ਲੈਣ ਤੋਂ ਟ੍ਰੋਲ ਕਰਨਾ ਹੈ ਮੈਂ ਕੁਝ ਨਹੀਂ ਮੈਂ ਇੱਕ ਦਿਨ ਬੋਲੂਗਾ ਅਸੀਂ ਪਿਛਲੇ ਇੱਕ ਦੋ ਖਾਰੇ ਦੇਖੇ ਤੁਸੀਂ ਬੋਲਿਆ ਕਿ ਨਾ ਟ੍ਰੋਲ ਕਰਨ ਵਾਲਿਆ ਲੱਗਦਾ ਕੋਈ ਹੱਦ ਪਾਰ ਕਰ ਗਿਆ ਲੋਕ ਤਾਂ ਹੀ ਤੁਸੀਂ ਸਟੇਟਮੈਂਟ ਦੇਖੋ ਪਿੰਡਾਂ ਵਾਲਿਆਂ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਇਨਫ ਮਚਿਓਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ ਪਰ ਜੇ ਤੁਸੀਂ ਸਾਦਗੀ ਨੂੰ ਵੀ ਟ੍ਰੋਲ ਕਰੋਗੇ ਫਿਰ ਮੈਂ ਫਿਰ ਮੈਂ ਆੜੂਗਾ ਤੁਸੀਂ ਮੈਨੂੰ ਨਿਜੀ ਤੌਰ ਤੇ ਉਦਾਂ ਕਰ ਲਓ ਦੇਖੋ ਬਹਿਸ ਹੋਣੀ ਚਾਹੀਦੀ ਹੈ ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ ਬਹਿਸ ਦਾ ਮੁੱਦਾ ਹੋਣਾ ਚਾਹੀਦਾ ਤੁਸੀਂ 100 ਤੁਸੀਂ ਤੁਸੀਂ ਮੇਰੇ ਬਾਰੇ ਪਰਚੋਲ ਕਰੋ 100 ਵਾਰੀ ਕਰੋ ਪਰ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ ਜੇ ਮੈਂ ਕੋਈ ਸਹਿਜ ਗੱਲ ਕਰਦਾ ਜੇ ਤੁਸੀਂ ਉਹਨੂੰ ਵੀ ਟਰਾਲ ਕਰੋਗੇ ਉਹ ਤਾਂ ਮੂਰਖਤਾ ਨਾ ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ ਹਰ ਵੇਲੇ ਡੀਪ ਗੀਤ ਨਹੀਂ ਹੁੰਦਾ ਕਦੇ ਕੋਈ ਰਮਾਂਸ ਅਲੱਗ-ਅਲੱਗ ਬਣ ਗਈਆਂ ਤੁਸੀਂ ਰੋਜ਼ ਨਵੇਂ ਕੱਪੜੇ ਪਾਉਣੇ ਇੱਕੋ ਕੱਪੜਾ ਨਹੀਂ ਪਾ ਸਕਦੇ ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚਾਕੇ ਅਲੱਗ-ਅਲੱਗ ਤਰਜ਼ਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਈ ਫਨੀ ਗਾਣੇ ਵੀ ਹੁੰਦੇ ਆ ਤੇ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ ਫਿਰ ਕਿਸੇ ਨੂੰ ਇਹ ਵੀੜਾ ਚੱਕਣਾ ਪੈਂਦਾ ਤਾਂ ਉਹਦੇ ਦੋ ਹੀ ਤਰੀਕੇ ਆ ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀਪੂਰਵਕ ਜਵਾਬ ਦਿਓ ਅਸੀਂ ਸਮਰੱਥਾ ਦੇ ਸਕਦੇ ਹਾਂ ਧੰਨ ਚਲੋ ਥੈਂਕ ਯੂ ਬੋਲੇ ਸੋਨਾ ਸਾਸੂਆ